ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਪੰਜਾਬ ਦੇ ਨਾਲ ਵਿਤਕਰਾ ਕਰਦੀ ਆ, ਪੰਜਾਬ ਨੂੰ ਨਫ਼ਰਤ ਦੀ ਅੱਖ ਨਾਲ ਦੇਖਦੀ ਆ, ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ, ਕਿਉਂਕਿ ਪੰਜਾਬ ਦੇ ਲੋਕਾਂ ਨੇ, ਪੰਜਾਬੀਆਂ ਨੇ ਭਾਰਤੀ ਜਨਤਾ ਪਾਰਟੀ ਨੂੰ ਨਕਾਰਿਆ ਗਿਆ। ਜਿਹੜੀਆਂ ਪਹਿਲਾਂ ਦੋ ਸੀਟਾਂ ਆਈਆਂ ਸੀਗੀਆਂ, ਉਹ ਵੀ ਜ਼ੀਰੋ ਹੋਈਆਂ ਨੇਗੀਆਂ। ਇਹੀ ਕਾਰਨ ਆ ਕਿ ਉਹ ਪੰਜਾਬ ਦੇ ਨਾਲ ਵਿਤਕਰਾ ਕਰ ਰਹੇ ਨੇ। ਉਹ ਹੁਣ ਤਾਂ ਆਨਰੇਬਲ ਸੁਪਰੀਮ ਕੋਰਟ ਦੇ ਅੰਦਰ, ਅਪੈਕਸ ਕੋਰਟ ਦੇ ਅੰਦਰ ਸਾਡਾ ਆਰਡੀਐਫ ਦੇ ਪੈਸੇ ਦਾ ਕੇਸ ਵੀ ਚੱਲਦਾ ਹੈਗਾ, ਪਰ ਲੇਕਿਨ ਅਸੀਂ ਤਾਂ ਵਾਰ-ਵਾਰ, ਵਾਰ-ਵਾਰ ਕੇਂਦਰ ਸਰਕਾਰ ਕੋਲੇ ਬੇਨਤੀ ਕਰ ਰਹੇ ਹਾਂਗੇ, ਲੈਟਰ ਵੀ ਭੇਜ ਰਹੇ ਹਾਂ, ਬਹੁਤ ਸਾਰੇ ਲੈਟਰ ਡਿਪਾਰਟਮੈਂਟ ਵੱਲੋਂ ਵੀ ਜਾ ਰਹੇ ਨੇ, ਸਾਡੇ ਫਾਈਨਾਂਸ ਡਿਪਾਰਟਮੈਂਟ ਵੱਲੋਂ ਵੀ ਜਾ ਰਹੇ ਨੇ ਕਿ ਪੰਜਾਬ ਨਾਲ ਵਿਤਕਰਾ ਨਾ ਕੀਤਾ ਜਾਵੇ। ਪੰਜਾਬ ਦੇ ਨਿਵਾਸੀ ਵੀ ਦੇਸ਼ ਦੇ ਨਾਗਰਿਕ ਨੇਗੇ ਔਰ ਪੰਜਾਬ ਨੇ ਵੱਡੀਆਂ ਕੁਰਬਾਨੀਆਂ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਕੀਤੀਆਂ ਨੇਗੀਆਂ। ਔਰ ਜੀਐਸਟੀ ਰਜੀਮ ਜਦੋਂ ਆਈ ਆ, ਸਭ ਤੋਂ ਪਹਿਲਾਂ ਮੈਂ ਸਮਝਦਾ ਪੰਜਾਬ ਨੇ ਵੀ ਆਪਟ ਕੀਤੀ ਆ ਔਰ ਪੰਜਾਬ ਜਿਹੜੀਆਂ ਸੈਂਟਰ ਸਕੀਮਾਂ ਨੇਗੀਆਂ, ਉਹਨਾਂ ਨੂੰ ਵੀ ਬੜੇ ਅੱਛੇ ਤਰੀਕੇ ਦੇ ਨਾਲ ਉਹਨਾਂ ਦੀ ਇੰਪਲੀਮੈਂਟੇਸ਼ਨ ਵੀ ਪੰਜਾਬ 'ਚ ਅੱਛੇ ਤਰੀਕੇ ਨਾਲ ਹੁੰਦੀ ਆ। ਸੋ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਪੰਜਾਬ ਦੇ ਨਾਲ ਵਿਤਕਰਾ ਕਰਦੀ ਆ, ਪੰਜਾਬ ਨੂੰ ਨਫ਼ਰਤ ਦੀ ਅੱਖ ਨਾਲ ਦੇਖਦੀ ਆ, ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ, ਕਿਉਂਕਿ ਹੁਣ ਤਾਂ ਹੋਰ ਵੀ ਉਹਨਾਂ ਦਾ ਐਡਾਮੈਂਟ ਬਿਹੇਵੀਅਰ ਹੋ ਗਿਆ, ਕਿਉਂਕਿ ਪੰਜਾਬ ਦੇ ਲੋਕਾਂ ਨੇ, ਪੰਜਾਬੀਆਂ ਨੇ ਭਾਰਤੀ ਜਨਤਾ ਪਾਰਟੀ ਨੂੰ ਨਕਾਰਿਆ ਗਿਆ। ਜਿਹੜੀਆਂ ਪਹਿਲਾਂ ਦੋ ਸੀਟਾਂ ਆਈਆਂ ਸੀਗੀਆਂ, ਉਹ ਵੀ ਜ਼ੀਰੋ ਹੋਈਆਂ ਨੇਗੀਆਂ। ਇਹੀ ਕਾਰਨ ਆ ਕਿ ਉਹ ਪੰਜਾਬ ਦੇ ਨਾਲ ਵਿਤਕਰਾ ਕਰ ਰਹੇ ਨੇ।
ਕਦੋਂ ਲਿਖਿਆ ਗਿਆ ਕੋਈ ਗੱਲਬਾਤ ਲਾਸਟ ਆਖਰੀ ਵਾਰ ਕਦੋਂ ਹੋਈ ਸੀ?
ਥੋੜੇ ਦਿਨ ਪਹਿਲਾਂ ਡਿਊਰਿੰਗ ਦੀ ਇਲੈਕਸ਼ਨ ਅਸੀਂ ਉਹਨਾਂ ਨੂੰ ਲੈਟਰ ਲਿਖਿਆ ਸੀਗਾ ਕਿ ਸਾਡੇ ਪੈਸੇ।
ਨਵੀਂ ਸਰਕਾਰ ਨਾਲ ਕੋਈ ਗੱਲਬਾਤ ਚੱਲ ਰਹੀ ਹੈ? ਜਿਹੜੀ ਨਵੀਂ ਸਰਕਾਰ ਬਣੀ ਹੈ, ਕੋਈ ਸੈਕਟਰੀ ਲੈਵਲ 'ਤੇ ਕੋਈ ਗੱਲਬਾਤ ਚੱਲ ਰਹੀ ਹੈ? ਚਿੱਠੀ ਤਾਂ ਚਲੋ।
ਬਿਲਕੁਲ, ਅਸੀਂ ਨਵੀਂ ਸਰਕਾਰ ਦੇ ਨਾਲ ਦੁਬਾਰਾ ਡਾਇਲੌਗ ਸਥਾਪਿਤ ਕਰ ਰਹੇ ਹਾਂ ਕਿ ਸਾਡੇ ਪੈਸੇ ਜਿਹੜੇ ਲਾਫੁਲ ਪੈਸੇ ਨੇ, ਜਿਹੜੇ ਮੈਂ ਸਮਝਦਾ ਰਾਈਟਫੁਲ ਪੈਸੇ ਨੇ, ਜਿਹੜੇ ਅਸੀਂ ਲੀਗਲੀ ਇੰਟਾਈਟਲਡ ਆ, ਉਹ ਐਟਲੀਸਟ ਉਹ ਪੈਸੇ ਸਾਨੂੰ ਰਿਲੀਜ਼ ਕੀਤੇ ਜਾਣ, ਕਿਉਂਕਿ ਇਹ ਤਾਂ ਇਦਾਂ ਲੱਗਦਾ ਕਿ ਦੇਸ਼ ਦੇ ਅੰਦਰ ਜਿਹੜੀਆਂ ਸਰਕਾਰਾਂ ਭਾਰਤੀ ਜਨਤਾ ਪਾਰਟੀ ਦੇ ਨਾਲ ਚੱਲਦੀਆਂ ਨੇਗੀਆਂ ਜਾਂ ਜਿਹੜੀਆਂ ਸਰਕਾਰਾਂ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਨੇਗੀਆਂ, ਅਲਾਇੰਸ ਦਾ ਹਿੱਸਾ ਨੇਗੀਆਂ, ਉਹਨਾਂ ਨੂੰ ਤਾਂ ਸਕੀਮਾਂ ਦਾ ਲਾਭ ਦੇ ਰਹੇ ਨੇ ਔਰ ਜਿਹੜੀਆਂ ਆਪੋਜੀਸ਼ਨ ਕਰ ਰਹੀਆਂ ਨੇ, ਜਿਹੜੀਆਂ ਮੈਂ ਸਮਝਦਾ ਮੋਦੀ ਸਾਹਿਬ ਦੀਆਂ ਲੋਕ ਵਿਰੋਧੀ ਨੀਤੀਆਂ ਦਾ ਵਿਰੋਧ ਕਰਦੀਆਂ ਨੇਗੀਆਂ, ਉਹਨਾਂ ਪਾਰਟੀਆਂ ਦੀ ਬਾਂਹ ਮਰੋੜੀ ਜਾ ਰਹੀ ਆ, ਉਹਨਾਂ ਪਾਰਟੀਆਂ ਦੇ ਨੇਤਾਵਾਂ ਨੂੰ ਫੜ ਕੇ ਜੇਲ੍ਹ 'ਚ ਡੱਕਿਆ ਜਾ ਰਿਹਾ ਹੈਗਾ। ਸੋ ਇਹ ਤਾਂ ਇਹ ਹੈ ਕਿ ਦੇਸ਼ ਦੇ ਅੰਦਰ ਜਿਹੜੇ ਆਪੋਜੀਸ਼ਨ ਦੇ ਨੇਤਾ ਨੇਗੇ, ਜਿਹੜੇ ਵਿਰੋਧੀ ਧਿਰ ਦੀਆਂ ਸਰਕਾਰਾਂ ਨੇ, ਉਹਨਾਂ ਦੇ ਲਈ ਦੇਸ਼ ਦੇ ਅੰਦਰ ਇੱਕ ਅਣ ਐਲਾਨੀ ਐਮਰਜੈਂਸੀ ਇੰਪੋਜ਼ ਕੀਤੀ ਹੋਈ ਹੈ।
ਚੀਮਾ ਸਾਹਿਬ, ਵਿਆਜ ਸਮੇਤ ਲਓਗੇ ਪੈਸੇ ਜਿਹੜੇ ਰੁਕੇ ਹੋਏ ਆ, ਉਹ ਵਿਆਜ ਸਮੇਤ ਤੁਸੀਂ ਹੁਣ ਲਓਗੇ ਜਾਂ ਤੁਸੀਂ?
ਬਿਲਕੁਲ, ਬਿਲਕੁਲ ਜੀ, ਅਸੀਂ ਤਾਂ ਵਿਆਜ ਸਮੇਤ ਬਣਦਾ, ਸਾਡਾ ਵਿਆਜ ਬਣਦਾ ਕਿ ਵਿਆਜ ਸਮੇਤ ਲਵਾਂਗੇ।
टोटल अमाउंट कितना है जो रुका हुआ है?
ਵੱਖਰੇ ਵੱਖਰੇ ਹੈਡਸ ਦਾ, ਜਿਵੇਂ ਆਰਡੀਐਫ, ਮੰਡੀ ਫੀਸ।
ਆਰਡੀਐਫ ਦੇ ਕਿੰਨੇ ਆ ਜਾਂ ਫਿਰ
ਆਰਡੀਐਫ ਦੇ ਵਿੱਚ ਕਣਕ ਦਾ ਵਾਲਾ ਪਾ ਲਿਆ, ਪਿਛਲਾ ਕਣਕ ਦਾ, ਕਣਕ ਦੀ ਜਿਹੜੀ?
ਨਹੀਂ, ਹਜੇ ਜਿਹੜੀ ਲਾਸਟ ਕੈਲਕੂਲੇਸ਼ਨ ਜਿਹੜੀ ਤੁਸੀਂ ਪੁੱਛਦੇ ਹੋ, ਉਹ ਹਜੇ ਕੈਲਕੂਲੇਸ਼ਨ ਮੇਰੇ ਕੋਲੇ ਆਈ ਨਹੀਂ, ਉਹ ਮੈਂ ਡਿਟੇਲ ਚ ਬਾਅਦ ਚ ਜਾਰੀ ਕਰ ਦਿੰਦਾ।
ਅੱਛਾ।
ਦੋਨੋਂ ਦੀ।
ਉਹ 6700
ਆਊਟਸਟੈਂਡਿੰਗ ਅਮਾਉਂਟ ਕੀ ਹੈ ਤੁਹਾਡੇ ਹਿਸਾਬ ਨਾਲ?
ਹੈ ਜੀ?
ਤੁਹਾਡੇ ਹਿਸਾਬ ਨਾਲ ਜਿਹੜਾ ਲਾਸਟ ਆਊਟਸਟੈਂਡਿੰਗ ਅਮਾਉਂਟ ਹੈ, ਉਹ ਕੀ ਹੈ ਫਿਗਰ ਸਰਕਾਰ?
ਲਾਸਟ ਫਿਗਰ ਸਾਡੇ ਕੋਲੇ 8,500 ਕਰੋੜ ਦੀ ਸੀ, ਉਹ ਹੁਣ ਲੇਟੈਸਟ ਮੈਨੂੰ ਲੱਗਦਾ ਲਾਸਟ ਜਦੋਂ ਕਰਾਂਗੇ ਕੈਲਕੂਲੇਟ, ਉਹ ਵੱਧ ਕੇ 10,000 ਦੇ ਨੇੜੇ ਪਹੁੰਚ।
ਉਹ ਸਿਰਫ ਆਰਡੀਐਫ ਹੀ ਹੈ?
ਨਹੀਂ, ਆਰਡੀਐਫ ਨਹੀਂ, ਜਿਹਦੇ ਚ ਨੈਸ਼ਨਲ ਹੈਲਥ ਮਿਸ਼ਨ ਦਾ, ਆਯੁਸ਼ਮਾਨ ਭਾਰਤ ਦਾ ਪੈਸਾ ਵੀ ਆ ਔਰ ਸਮਗਰਾ ਦਾ ਪੈਸਾ ਵੀ ਆ।
ਸਰ, ਸੁਣਨ ਚ ਆਇਆ ਕਿ ਕੋਈ ਨੈਗੋਸ਼ੀਏਟ ਕਰ ਰਹੇ ਹੋ ਤੁਸੀਂ।
ਸਮਗਰਾ ਦਾ ਪੈਸਾ ਵੀ ਆ, ਸਮਗਰਾ ਦੇ ਪੈਸੇ ਵੀ ਰੋਕ ਲਏ। ਮੈਨੂੰ ਲੱਗਦਾ ਕਿ ਪੰਜਾਬ ਦੀ ਐਜੂਕੇਸ਼ਨ ਦੇ ਖਿਲਾਫ ਵੀ ਇੱਕ ਸਾਜ਼ਿਸ਼ ਜਿਹੜੀ ਆ, ਪੰਜਾਬ ਦੇ ਬੱਚੇ ਪੜ੍ਹਾਈ ਨਾ ਕਰ ਸਕਣ, ਪੰਜਾਬ ਦੇ ਗਰੀਬ ਲੋਕ ਨਾ ਪੜ੍ਹ ਸਕਣ, ਉਹਦੇ ਖਿਲਾਫ ਵੀ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਸਾਜ਼ਿਸ਼ ਰਚ ਰਹੀ ਹੈ।
ਚੀਮਾ ਸਾਹਿਬ, ਆਰਡੀਐਮ ਵਾਸਤੇ ਸਰਕਾਰ ਕੋਈ ਜਿਹੜੀ ਗੱਲ ਕਰ ਰਹੇ ਹੋ ਤੁਸੀਂ, ਤਾਂ ਉਹ ਇਹ ਕੇਸ ਤਾਂ ਸੁਪਰੀਮ ਕੋਰਟ 'ਚ ਚੱਲ ਰਿਹਾ।
ਜੀ।
Sir, centre government
ਨਹੀਂ, ਜੇ ਅਸੀਂ, ਦੇਖੋ, ਗੱਲਬਾਤ ਜਿਹੜੀਆਂ ਅਦਾਲਤਾਂ 'ਚ ਮਾਮਲੇ ਚੱਲਦੇ ਹੁੰਦੇ ਨੇ, ਉਹ ਗੱਲਬਾਤ ਰਾਹੀਂ ਵੀ ਹੱਲ ਹੋ ਸਕਦੇ ਨੇ। ਸੋ ਅਸੀਂ ਉਹਦੇ ਲਈ ਵੀ ਸੰਜੀਦਾ ਗੇ, ਅਸੀਂ ਉਹਦੇ ਲਈ ਵੀ ਆਸਵੰਦ ਹਾਂ ਕਿ ਸਾਡੇ ਨਾਲ, ਅਸੀਂ ਗੱਲਬਾਤ ਲਈ ਹੱਥ ਵਧਾ ਰਹੇ ਹਾਂ ਕਿ ਉਹ ਗੱਲਬਾਤ ਕਰਨ ਤਾਂ ਕਿ ਅਸੀਂ ਇਸ ਮਾਮਲੇ ਦਾ ਹੱਲ ਕਰ ਸਕੀਏ।
ਸਰ, ਪਤਾ ਲੱਗਾ ਕਿ ਨੈਗੋਸ਼ੀਏਟ ਕਰ ਰਹੀ ਹੈ ਭਾਰਤ ਦੀ ਸਰਕਾਰ, ਗਵਰਨਮੈਂਟ ਆਫ ਇੰਡੀਆ, ਉਹ ਕਿਸ ਲੈਵਲ ਤੇ ਪਹੁੰਚੀ?
ਨਹੀਂ, ਗਵਰਨਮੈਂਟ ਆਫ ਇੰਡੀਆ ਨਹੀਂ, ਅਸੀਂ ਨੈਗੋਸ਼ੀਏਟ ਕਰ ਰਹੇ ਹਾਂ ਕਿ ਸਾਡੇ ਜਿਹੜੇ ਪੈਸੇ ਪਏ ਨੇ ਉਹ ਤੁਰੰਤ ਜਾਰੀ ਕੀਤੇ ਜਾਣ। ਪੰਜਾਬ ਦੀ, ਮੈਂ ਸਮਝਦਾ ਪੰਜਾਬ ਦੀ ਅਰਥ ਵਿਵਸਥਾ ਦਾ ਇੱਕ ਵੱਡਾ ਸਵਾਲ ਆ, ਪੰਜਾਬ ਦੇ ਪੇਂਡੂ ਅਰਥਚਾਰੇ ਦਾ ਵੱਡਾ ਸਵਾਲ ਆ, ਪੰਜਾਬ ਦੇ ਐਗਰੀਕਲਚਰ ਅਰਥਚਾਰੇ ਦਾ ਵੱਡਾ ਸਵਾਲ ਆ।
ਕਿਉਂਕਿ ਸੁਣਨ ਚ ਆਇਆ ਜਲਦੀ ਕੋਈ ਪੋਜ਼ਿਟਿਵ ਰਿਜ਼ਲਟ ਨਿਕਲਣ ਦੀ ਉਮੀਦ ਹੈ, ਉਹ ਕਿਸ ਲੈਵਲ ਤੇ ਹੈ, ਜੇ ਤੁਸੀਂ ਦੱਸ ਸਕੋ?
ਦੇਖੋ, ਮੈਂ ਸਮਝਦਾ ਤੁਹਾਡੇ ਕੋਲ ਇਨਫੋਰਮੇਸ਼ਨ ਮੇਰੇ ਤੋਂ ਜ਼ਿਆਦਾ ਹੈਗੀ।
ਚੀਮਾ ਸਾਹਿਬ, ਚੀਮਾ ਸਾਹਿਬ, ਹਾਲ ਹੀ ਚ ਅਰਵਿੰਦ ਸੁਬਰਮਨੀਅਮ ਨੂੰ ਮਿਲ ਕੇ ਆਏ ਹੋ, ਅਰਵਿੰਦ ਸੁਬਰਮਨੀਅਮ ਨੂੰ ਤੁਸੀਂ ਮਿਲ ਕੇ ਆਏ ਹੋ, ਉਹਨਾਂ ਨਾਲ ਪੰਜਾਬ ਨੂੰ ਲੈ ਕੇ ਤੁਹਾਡਾ ਕਿਹੜੇ ਕਿਹੜੇ ਚੀਜ਼ਾਂ ਸੁਬਰਮਨੀਅਮ, ਉਹਨਾਂ ਨੂੰ ਤੁਸੀਂ ਮਿਲ ਕੇ ਆਏ ਹੈਗੇ ਹੋ ਤੇ ਪੰਜਾਬ ਨੂੰ ਲੈ ਕੇ-
ਹੈ ਜੀ। ਅਰਵਿੰਦ? ਅੱਛਾ। ਅਰਵਿੰਦ ਸੁਬਰਮਨੀਆ ਜੀ ਪੰਜਾਬ ਆਏ ਸੀ, ਅਸੀਂ ਉਹਨਾਂ ਨੂੰ ਬੁਲਾਇਆ ਸੀ ਕਿ ਪੰਜਾਬ ਦੇ ਵਿੱਤੀ ਹਾਲਾਤ ਕੀ ਨੇ, ਉਹਨਾਂ ਤੇ ਚਰਚਾ ਜਿਹੜੀ ਆ ਉਹ 2 ਦਿਨ ਹੋਈ ਹੈਗੀ। ਸੋ ਆਉਣ ਵਾਲੇ ਸਮੇਂ 'ਚ ਉਹਦੇ ਫਰੂਟਫੁਲ ਰਿਜ਼ਲਟ ਜਿਹੜੇ ਨੇ ਉਹ ਮਿਲਣਗੇ।